ਹਾਂਜੀ ਭਗਵੰਤ ਮਾਨ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਲੋਕ ਤੁਹਾਡੇ ਨਾਲ ਨੇ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਆਪਦੀ ਵਾਹ ਵਾਹ ਖੱਟਣ ਦੇ ਵਿੱਚ ਲੱਗੇ ਹੋਏ ਹੋ ਅਤੇ ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਮੌਕਾ ਬਚਾ ਕੇ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹੋ ਅਤੇ ਨਿਕਲ ਕੇ ਚਲੇ ਵੀ ਜਾਂਦੇ ਹੋ। ਗੱਲ ਆ ਜਾਂਦੀ ਹੈ ਤੁਹਾਡੇ ਐਮ ਐਲ ਏ ਆ ਜਿਹੜੇ ਜਿਹੜੇ ਬਾਨਵੇਂ ਐਮ ਐਲ ਏ ਲੋਕਾਂ ਨੇ ਦਿੱਤੇ ਸੀ, ਵਿਸ਼ਵਾਸ ਕੀਤਾ ਸੀ, ਜਿਹੜੇ ਤੁਸੀਂ ਕਹਿੰਦੇ ਸੀ ਛੋਟੇ ਛੋਟੇ ਘਰਾਂ ਦੇ ਆ, ਅਸੀਂ ਗਰੀਬ ਪਰਿਵਾਰਾਂ ਨੂੰ ਮੌਕਾ ਦਿੱਤਾ, ਅਤੇ ਅੱਜ ਉਹੀ ਲੋਕਾਂ ਦੀਆਂ ਜੜ੍ਹਾਂ ਵੱਢਣ ਤੱਕ ਜਾ ਰਹੇ ਨੇ। ਅਤੇ ਜਿਹੜੇ ਇਹਨਾਂ ਦੇ ਐਮ ਐਲ ਏ ਨੇ, ਭਗਵੰਤ ਮਾਨ ਤਾਂ ਚਲੋ ਨਿਕਲ ਜਾਂਦਾ, ਜਿਹੜੇ ਇਹਨਾਂ ਦੇ ਐਮ ਐਲ ਏ ਉਹਨਾਂ ਨੂੰ ਹੁਣ ਲੋਕਾਂ ਵੱਲੋਂ ਸ਼ਗਨ ਪੈਣਾ ਸ਼ੁਰੂ ਹੋ ਚੁੱਕਿਆ। ਹਜੇ ਦੋ ਹਜ਼ਾਰ ਸਤਾਈ ਦੂਰ ਹੈ, ਲੱਗਦਾ ਬਹੁਤ ਸਾਰਾ ਜਿਹੜਾ ਸ਼ਗਨ ਹੈ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਨੇ ਬਹੁਤ ਜਲਦੀ ਛਾਂਪਾਂ ਛੱਲੇ ਲੋਕਾਂ ਤੋਂ ਸ਼ਗਨ ਆ ਜਿਹੜਾ ਬਹੁਤ ਜ਼ਿਆਦਾ ਇਕੱਠਾ ਕਰ ਲੈਣਗੇ। ਲਾਭ ਸਿੰਘ ਉੱਗੋ ਦੀ ਗੱਲ ਕਰੀਏ, ਜਿਹੜਾ ਕਹਿੰਦੇ ਸੀ ਆਮ ਘਰ ਦਾ ਮੁੰਡਾ, ਅਤੇ ਉਹਨਾਂ ਦੇ ਵੀ ਚਰਚੇ ਬਹੁਤ ਸਾਰੇ ਨੇ ਅਤੇ ਲੋਕ ਜਵਾਬ ਵੀ ਦੇਣਗੇ, ਧਿਆਨ ਕਰ ਰਹੇ ਨੇ। ਔਰ ਦੂਜੀ ਗੱਲ ਕਰੀਏ ਤਾਂ ਸੁਖਬੀਰ ਸਿੰਘ ਮੈਸਰਖਾਨਾ, ਉਹਨਾਂ 'ਤੇ ਬਹੁਤ ਵੱਡੇ ਇਲਜ਼ਾਮ ਲੱਗ ਰਹੇ ਨੇ। ਉਹ ਵੀ ਇੱਕ ਵਾਰ ਵੋਟਾਂ ਲੈ ਕੇ ਮੁੜ ਕੇ ਦੁਬਾਰਾ ਆਪਦੇ ਏਰੀਏ ਦੇ ਵਿੱਚ ਕਦੇ ਵੜੇ ਹੀ ਨਹੀਂ ਅਤੇ ਬਾਹਰ ਅੰਦਰ ਦਾ ਉਹਨਾਂ ਦਾ ਹਮੇਸ਼ਾ ਜਿਹੜਾ ਟੂਰ ਰਹਿੰਦਾ ਆਸੇ ਪਾਸੇ, ਉਹ ਆਪਦਾ ਕਰਦੇ ਰਹਿੰਦੇ ਨੇ। ਜਿਹੜੇ ਲੋਕਾਂ ਦੇ ਕੰਮ ਕਰਨ ਵਾਲੇ ਨੇ ਉਹਨਾਂ ਦੇ ਵੱਲ ਉਹਨਾਂ ਦਾ ਬਿਲਕੁਲ ਧਿਆਨ ਨਹੀਂ ਅਤੇ ਲੋਕ ਹੁਣ ਛਾਪਾਂ ਦੇਣੀਆਂ ਲੋਕਾਂ ਨੇ ਸ਼ੁਰੂ ਕਰ ਦਿੱਤੀਆਂ ਨੇ, ਸ਼ਗਨ ਦੇਣਾ ਲੋਕਾਂ ਨੇ ਸ਼ੁਰੂ ਕਰ ਦਿੱਤਾ ਹੈ। ਉਦਘਾਟਨ ਕਰਨ ਗਿਆ ਸੀ, ਦਾਰੂ ਪੀਤੀ ਵੀ ਸੀ, ਮਾਤਾ ਭੈਣਾਂ ਨੇ ਇਲਜ਼ਾਮ ਵੀ ਲਗਾਏ ਨੇ ਕਿ ਸਮੈਲ ਆ ਰਹੀ ਸੀ। ਉਸੇ ਤਰ੍ਹਾਂ ਹੀ ਗੁਰਦੁਆਰੇ ਦੇ ਵਿੱਚ ਚਲਿਆ ਗਿਆ, ਜਿਹੜਾ ਇੱਕ ਬੇਅਦਬੀ ਦਾ ਕਾਰਨ ਹੈ ਕਿ ਮਤਲਬ ਇਹ ਬੇਅਦਬੀ ਇੱਕ ਤਰ੍ਹਾਂ ਦੀ ਕਿ ਦਾਰੂ ਪੀ ਕੇ ਗੁਰਦੁਆਰੇ ਦੇ ਵਿੱਚ ਜਿਹੜਾ ਮੱਥਾ ਟੇਕਣ ਚਲੇ ਜਾਣਾ ਜਾਂ ਉਦਘਾਟਨ ਕਰਨ ਜਾਣਾ, ਅਤੇ ਲੋਕ ਜਵਾਬ ਦੇਣਗੇ। ਭਗਵੰਤ ਮਾਨ ਨੂੰ ਲੱਗਦਾ ਕਿ ਮੇਰੇ ਐਮ ਐਲ ਏ ਬਹੁਤ ਚੰਗਾ ਕੰਮ ਕਰ ਰਹੇ ਨੇ ਅਤੇ ਲੋਕ ਸਾਥ ਦੇਣਗੇ। ਤੁਹਾਡਾ ਭੁਲੇਖਾ ਬਹੁਤ ਜਲਦ ਲੋਕ ਹੁਣ ਕੱਢ ਦੇਣਗੇ। ਹੁਣ ਤੁਸੀਂ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕਰੋਗੇ ਤਾਂ ਹੀ ਹੁਣ ਜਲਦੀ ਜਲਦੀ ਜਿਹੜੀਆਂ ਸੜਕਾਂ ਦਾ ਕੰਮ ਤੁਸੀਂ ਕਰਾ ਰਹੇ ਹੋ, ਸੜਕਾਂ ਵੀ ਉਹ ਵੀ ਸਿੱਧੀ ਮਿੱਟੀ ਉੱਤੇ ਲੁੱਕ ਸਿੱਧੀ ਪਵਾ ਰਹੇ ਹੋ, ਚੰਗੀ ਤਰ੍ਹਾਂ ਸਹੀ ਢੰਗ ਦੇ ਨਾਲ ਆ ਜਿਹੜਾ ਕੰਮ ਸੜਕਾਂ ਦਾ ਨਹੀਂ ਕੀਤਾ ਜਾ ਰਿਹਾ। ਇੱਕ ਵਾਰ ਫਾਰਮੈਲਿਟੀ ਕੀਤੀ ਜਾ ਰਹੀ ਹੈ ਕਿ ਲੋਕਾਂ ਤੋਂ ਕੋਲੇ ਹੁਣ ਵੋਟਾਂ ਮੰਗਣ ਦਾ ਸਮਾਂ ਆ ਗਿਆ, ਪਰ ਲੋਕ ਯਾਦ ਰੱਖੀ ਬੈਠੇ ਨੇ ਤੁਹਾਡੇ ਕੰਮ, ਜਿਨ੍ਹਾਂ ਦੇ ਤੁਸੀਂ ਘਰ ਢਹਿ ਢੇਰੀ ਕੀਤੇ ਨੇ ਬਲਡੋਜ਼ਰ ਦੇ ਨਾਲ, ਉਹ ਵੀ ਯਾਦ ਰੱਖੀ ਬੈਠੇ ਨੇ। ਰਾਮਪੁਰਾ ਫੂਲ ਦੇ ਵਿੱਚ ਜਿੱਥੇ ਨਹਿਰੀ ਮਹਿਕਮੇ ਵੱਲੋਂ ਜਿਹੜਾ ਸਾਰਾ ਸਿਸਟਮ ਆ ਜਿਹੜਾ ਲੋਕਾਂ ਦਾ ਕੰਮ ਠੱਪ ਕਰ ਦਿੱਤਾ ਗਿਆ ਸੀ, ਉਹ ਵੀ ਲੋਕ ਯਾਦ ਰੱਖੀ ਬੈਠੇ ਨੇ।
ਕਿਸਾਨਾਂ ਦੇ ਨਾਲ ਜਿਹੜਾ ਧੱਕਾ ਕੀਤਾ, ਧੋਖੇ ਨਾਲ ਮੀਟਿੰਗ ਰੱਖ ਕੇ ਉਹਨਾਂ ਦਾ ਜਿਹੜਾ ਧਰਨਾ ਚੁਕਾਇਆ, ਉਹ ਵੀ ਕਿਸਾਨ ਭਾਈਚਾਰਾ ਯਾਦ ਰੱਖੀ ਬੈਠਾ ਹੈ। ਕਿੱਥੋਂ ਕਿੱਥੋਂ ਬਚਣ ਦੀ ਕੋਸ਼ਿਸ਼ ਕਰੋਗੇ? ਹਰ ਪਾਸੇ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਘਿਰੀ ਹੋਈ ਹੈ। ਕੇਜਰੀਵਾਲ ਨੂੰ ਦਿੱਲੀ ਵਾਲਿਆਂ ਨੇ ਤਾਂ ਪਹਿਲਾਂ ਵੱਡੀ ਟਰੋਫੀ ਦੇ ਦਿੱਤੀ ਹੈ ਅਤੇ ਲੱਗਦਾ ਹੁਣ ਉਹੀ ਟਰੋਫੀ ਉਸ ਨਾਲ ਦੀ ਭਗਵੰਤ ਮਾਨ ਸਾਹਿਬ ਨੂੰ ਵੀ ਲੋਕ ਜਲਦੀ ਦੇ ਦੇਣਗੇ।